ਇਹਨੀਆਂ ਦਿਨੀ ਗੁਰਦੁਆਰਿਆਂ ਵਿੱਚ ਇਫਤਾਰ ਦੀਆਂ ਦਾਅਵਤਾਂ ਦੇਣ ਦਾ ਦੌਰ ਸ਼ੁਰੂ ਹੋ ਗਿਆ ਹੈ। ਕਦੇ ਦੁਬਈ ਦੇ ਗੁਰਦੁਆਰਾ ਨਾਨਕ ਦਰਬਾਰ ਵਿੱਚ ਮੁਸਲਮਾਨ ਭਰਾਵਾਂ ਨੇ ਇਹ ਦਾਅਵਤ ਦਿੱਤੀ ਜਾਂਦੀ ਹੈ ਅਤੇ ਹੁਣ ਹైదరాబాద్ ਦੇ ਵਿਜੇਵਾੜਾ ਵਿੱਚ ਮੁਸਲਮਾਨ ਭਰਾਵਾਂ ਵੱਲੋਂ ਰੋਜ਼ੇ ਖੋਲ੍ਹੇ ਗਏ ਨੇ। ਸਿੱਖ ਭਾਈਚਾਰੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਇਫਤਾਰ ਦੀਆਂ ਦਾਅਵਤਾਂ ਉਨ੍ਹਾਂ ਵੱਲੋਂ ਸਮੁੱਚੀ ਮਨੁੱਖਤਾ ਨੂੰ ਇਕਜੁੱਟ ਕਰਨ ਦੇ ਲਈ ਕੀਤੀਆਂ ਜਾ ਰਹੀਆਂ ਨੇ ਅਤੇ ਲੋਕਾਂ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਹੈ। अल्लाम आलकमल वर्का ये विजवाड़े का विजवाड़े में जो गुरुद्वारा है उस गुरुद्वारे में जो है आज यूथ वेलफेयर की जानिब से आज हम लोगों ने जो है यहाँ पे इफ्तार की दावत को कबूल किया और उसके बाद में सब सरदार भाई हिंदू भाई और मुसलमान भाई सब मिलके जो है एक ही जगह बैठ के जो है यहाँ पे एक ही दस्तरखान पे आपस में बहुत ही ज़्यादा मोहब्बत के साथ एक दूसरे को जो है गले लगाते हुए जो है यहाँ पे इफ्तार की दावत को कबूल करके इफ्तार जो है आपस में भाईचारगी के साथ जो है अदा किया है यही हिंदुस्तान जो है हम चाहते हैं और यही हिंदुस्तान का मकसद है यूथ वेलफेयर का और यही यही हिंदुस्तानियों की भी जो है दिल की आर्ज़ो तमन्ना है कि हम सब जो है एकजुट होके एक हो जो है हमेशा से काम करें तभी जाके जो है अल्लाह ताला इस देश को जो है सरसब्ज आबाद रख सकता है अल्लाह खैर असलम वरम्त लाख पास जिते गुरुद्वारे इफ्तार इार दावत दी इस मुहिम ਪਾਰੀ ਹੁੰਗਾਰਾ ਮਿਲ ਰਿਹਾ ਹੈ ਉੱਥੇ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਗੁਰਦੁਆਰਿਆਂ ਦੇ ਵਿੱਚ ਇਫਤਾਰ ਦੀਆਂ ਦਾਅਵਤਾਂ ਨਹੀਂ ਦੇਣੀਆਂ ਚਾਹੀਦੀਆਂ ਬਲਕਿ ਲੰਗਰ ਦੇ ਲਈ ਕਿਸੇ ਨੂੰ ਬੁਲਾਉਣਾ ਵੱਖਰੀ ਗੱਲ ਹੈ ਪਰ ਰੋਜ਼ੇ ਖਲਵਾਉਣੇ ਮਰਿਆਦਾ ਦੀ ਉਲੰਘਣਾ ਕਰਨਾ ਹੈ ਕਿਉਂਕਿ ਗੁਰਮਤ ਵਿੱਚ ਰੋਜ਼ੇ ਰੱਖਣ ਦੀ ਮਨਾਹੀ ਕੀਤੀ ਗਈ ਹੈ ਪਰ ਜੇਕਰ ਗੁਰਦੁਆਰਾ ਕਮੇਟੀਆਂ ਹੀ ਰੋਜ਼ੇ ਖਲਵਾਉਣ ਦੇ ਲਈ ਮੁਸਲਮਾਨ ਭਰਾਵਾਂ ਨੂੰ ਦਾਅਵਤਾਂ ਦੇਂਦੀਆਂ ਰਹੀਆਂ ਤਾਂ ਸ਼ਾਮ ਨੂੰ ਕਥਾ ਵੇਲੇ ਰੋਜ਼ੇ ਬੰਦ ਕਰਨ ਦੀ ਗੱਲ ਕਿੱਥੋਂ ਕਹੀ ਜਾ ਸਕਦੀ ਹੈ your report spokesman tv